ਧਾਰੀਵਾਲ ਰੇਲਵੇ ਸਟੇਸ਼ਨ ਦੇ ਉੱਪਰ ਇੱਕ ਵਿਅਕਤੀ ਕਰੀਬ 50 ਤੋਂ 70 ਫੁੱਟ ਉੱਚੇ ਚਾਵਰ ਟਾਵਰ ਤੇ ਚੜ ਗਿਆ ਦੱਸਦੀ ਹੈ ਕਿ ਵਿਅਕਤੀ ਧਾਰੀਵਾਲ ਦੇ ਇੱਕ ਨੌਜਵਾਨ ਆ ਜੋ ਕਿ ਟਾਵਰ ਦੇ ਉੱਤੇ ਚੜ ਇਨਸਾਫ ਦੀ ਮੰਗ ਕਰ ਰਿਹਾ ਇਸ ਸੰਬੰਧੀ ਜਦ ਰੇਲਵੇ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਤਕਰੀਬਨ 6:30 ਵਜੇ ਦਾ ਇਹ ਨੌਜਵਾਨ ਟਾਵਰ ਦੇ ਉੱਪਰ ਚੜ ਗਿਆ ਤੇ ਇਨਸਾਫ ਦੀ ਮੰਗ ਕਰ ਰਿਹਾ ਰੇਲਵੇ ਪੁਲਿਸ ਨੇ ਦੱਸਿਆ ਕਿ ਉਹ ਪਰੋ ਟਾਵਰ ਦੇ ਉੱਪਰ ਚੜ ਕੇ ਕਹਿ ਰਿਹਾ ਹੈ ਕਿ ਮੈਂ ਬਹੁਤ ਹੀ ਕੰਪਲੇਨਾਂ ਕਿਤਿਆਂ ਨੇ ਪਰ ਮੈਨੂੰ ਕਿਤੇ ਵੀ ਇਨਸਾਫ ਨਹੀਂ ਮਿਲਿਆ ਇਸ ਲਈ ਮੈਂ ਇਸ ਟਾਵਰ ਦੇ ਉੱਪਰ ਚੜ ਕੇ ਆਪਣੇ ਲਈ ਇਨਸਾਫ ਦੀ ਮੰਗ ਕਰ ਰਿਹਾ ਅੱਜ ਰੇਲਵੇ ਸਟੇਸ਼ਨ ਤੇ ਆਏ ਹੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੁਰਾ ਕਾਈਟਾ ਹੋ ਗਿਆ ਧਾਰੀਵਾਲ ਰੇਲਵੇ ਸਟੇਸ਼ਨ ਦੇ ਜਿਹੜਾ ਟਾਵਰ ਵਾ ਹੋਰ ਤੇ ਕਾਫੀ ਜ਼ੇਰ ਤੋਂ ਉੱਪਰ ਖੜੇ ਹੋਏ ਆ ਤਦ ਬੜੀਆਂ ਬੇਨਤੀਆਂ ਕਰ ਚੁੱਕੀਆਂ ਵੀ ਆਓ ਥੱਲੇ ਆਪਾਂ ਤੁਹਾਡੀ ਗੱਲ ਸੁਣਨੇ ਆ ਤੇ ਆ ਰਹੀ ਦੇ ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ ਕੀ ਉਹਨਾਂ ਦੀ ਪ੍ਰੋਬਲਮ ਆ ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਇਆ ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ ਆਈ ਤੁਹਾਡੀ ਗੱਲ ਸੁਣਨੇ ਆ ਜੋ ਵੀ ਤੁਹਾਡਾ ਮਸਲਾ ਵਾ ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ ਸਾਰੇ ਜਿੰਨਾ ਵੀ ਪ੍ਰਸ਼ਾਸਨal ਜ਼ਿਲ੍ਹੇ ਦਾ ਆਪਣਾ ਉਹਨਾਂ ਨਾਲ ਗੱਲ ਕਰਕੇ ਤੁਹਾਡੀ ਜਿਹੜੀ ਪ੍ਰੋਬਲਮ ਨੂੰ ਹੱਲ ਕਰਾਣੇ ਆ ਬਟ ਉਹ ਨਹੀਂ ਰਹੀ ਥੱਲੇ ਹਾਂਜੀ ਕਿਹੜੀ ਜਗ੍ਹਾ ਜਿੱਥੇ ਇਹ ਸੌਟ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ ਅ ਸਰ ਕੀ ਮਸਲਾ ਜਾ ਬਲੈਕਟ ਟਾਰਟ ਜਿਹੜਾ ਤੁਹਾਡੇ ਇਹ ਕਹਿੰਦਾ ਜੀ ਮੇਰਾ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਆਉਣ ਦੀ ਕੋਸ਼ਿਸ਼ ਕਰ ਰਹੇ ਆਂ ਵੀ ਥੱਲੇ ਆ ਜਾ ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ ਜਿਹੜਾ ਟਾਰਟ ਉਹ ਅੱਧਾ ਘੰਟਾ ਹੋਵੇ 7:30 ਵਜੇ ਦਾ ਕੋਸ਼ਿਸ਼ ਕੀਤੀ ਜਾ ਰਹੀ ਫਿਰ ਹਾਂ ਹਾਂ ਕਿੰਨਾ ਫੋਟੋ ਜਿਹੜਾ ਟਾਰਰ ਟਾਰਰ ਹੋਣਾ ਹੀ ਕਿੰਨਾ ਫੋਟੋ ਚਾਹਲੀ ਬਾਕੀ ਸਾਰੇ 50 ਫੋਟੋ ਹੋਏਗਾ ਮੈਂ ਮਸਲਾ ਕਿੰਨਾ ਹਾਂ ਜੀ ਪਤਾ ਲੱਗਾ ਉਹਦਾ ਕਿਰਾਇਆ ਤੇ ਰੰਦਾ ਇੱਕ ਰਾਤ ਰਿੰਦਰ ਕਿਹੜਾ ਤਾਵਰ ਕਿਹੜੀ ਜਗ੍ਹਾ ਪਿੰਡ ਦਾ ਉਹ ਇਹ ਰੇਲਵੇ ਸਟੇਸ਼ਨ ਰੇਲਵੇ ਸਟੇਸ਼ਨ ਧਾਰੀਵਾਲ ਅੱਜ ਰੇਲਵੇ ਸਟੇਸ਼ਨ ਤੇ ਆਏ ਹੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੁਰਾ ਕਾਈਟਾ ਹੋ ਗਿਆ ਧਾਰੀਵਾਲ ਰੇਲਵੇ ਸਟੇਸ਼ਨ ਦੇ ਜਿਹੜਾ ਟਾਵਰ ਵਾ ਹੋਰ ਤੇ ਕਾਫੀ ਧੇਰ ਤੋਂ ਉੱਪਰ ਖੜੇ ਹੋਏ ਆ ਤਦ ਬੜੀਆਂ ਬੇਨਤੀਆਂ ਕਰ ਚੁੱਕੀਆਂ ਵੀ ਆਓ ਥੱਲੇ ਆਪਾਂ ਤੁਹਾਡੀ ਗੱਲ ਸੁਣਨੇ ਆ ਤੇ ਆ ਰਹੀ ਨਹੀਂ ਦੇ ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ ਕੀ ਉਹਨਾਂ ਦੀ ਪ੍ਰੋਬਲਮ ਹੈ ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ ਤੇ ਅਸੀਂ ਆਪਣੇ ਸਾਥੀਆਂ ਨਾਲ ਇੱਥੇ ਆਇਆ ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ ਆਈ ਤੁਹਾਡੀ ਗੱਲ ਸੁਣਨੇ ਆ ਜੋ ਵੀ ਤੁਹਾਡਾ ਮਸਲਾ ਵਾ ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ ਸਾਰੇ ਜਿੰਨਾ ਵੀ ਪ੍ਰਸ਼ਾਸਨ ਅ ਜिले ਦਾ ਆਪਣਾ ਉਹਨਾਂ ਨਾਲ ਗੱਲ ਕਰਕੇ ਤੁਹਾਡੀ ਜਿਹੜੀ ਪ੍ਰੋਬਲਮ ਨੂੰ ਹੱਲ ਕਰਾਣੇ ਆ ਬਟਵਾਰ ਨਹੀਂ ਰਹੀ ਥੱਲੇ ਹਾਂਜੀ ਕਿਹੜੀ ਜਗ੍ਹਾ ਜਿੱਥੇ ਇਹ ਸੌਟ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ ਅ ਸਰ ਕੀ ਮਸਲਾ ਜਾ ਬੰਦਾ ਇੱਕ ਟਾਵਰ ਤੇ ਜਿਹੜਾ ਤੁਹਾਡੇ ਇਹ ਕਹਿੰਦਾ ਜੀ ਮੇਰਾ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਆਉਣ ਦੀ ਕੋਸ਼ਿਸ਼ ਕਰ ਰਹੇ ਆਂ ਕਿ ਥੱਲੇ ਆ ਜਾ ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ ਜਦੋਂ ਜਿਹੜਾ ਟਾਵਰ ਉਹ ਅੱਧਾ ਘੰਟਾ ਹੋਵੇ 7:30 ਵਜੇ ਦਾ ਕੋਸ਼ਿਸ਼ ਕੀਤੀ ਜਾ ਰਹੀ ਸਸ ਹਾਂ ਹਾਂ ਕਿੰਨਾ ਫੋਟੋ ਹੈ ਜਿਹੜਾ ਟਾਵਰ ਟਾਵਰ ਹੋਣਾ ਹੀ ਕਿੰਨਾ ਫੋਟੋ 40 ਫੋਟੋ ਵਾਕਿ 40 50 ਫੋਟੋ ਹੋਏਗਾ ਮਸਲਾ ਕਿੰਨਾ ਕੋਸ਼ਿਸ਼ ਕਰਦੇ ਆਂ ਜੀ ਪਤਾ ਲੱਗਾ ਉਹਦਾ ਕਿਰਾਇ ਤੇ ਰਹਿੰਦਾ ਇੱਕ ਰਾਤ ਰੇਲ ਕਿਹੜਾ ਤਾਵਰ ਕਿਹੜੀ ਜਗ੍ਹਾ ਪਿੰਦਾ ਤਾਵਰ ਇਹ ਰੇਲ ਨੂੰ ਸਟੇਸ਼ਨ ਰੇਲਵੇ ਸਟੇਸ਼ਨ ਤੱਕ ਜਾਉਂਦਾ